ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਨਭੋਲ ਸੁਪਨੇ ਦਾ ਅਗਲਾ ਭਾਗ। ਤੇਜੇ ਨੇ ਨਾਲ ਜਾਣ ਤੋਂ ਜਵਾਬ ਦੇ ਦਿੱਤਾ ਸੀਗਾ। ਤੇਜੇ ਨੇ ਆਪਦੇ ਘਰ ਵਾਲੀ ਨੂੰ ਕਿਹਾ, ਬੋਲਗੇ ਤੂੰ ਆਪੇ ਲੈ ਜਾਈਂ ਕੁੜੀਆਂ ਨੂੰ, ਤਾਰੂ ਤੇ ਪਾਲੀ ਨਾਲ ਜਾਂਦੇ ਰਹਿਣਗੇ। ਉਹਨਾਂ ਨੇ ਕੁੜੀਆਂ ਦੇਖਣੀਆਂ, ਜੇ ਨਾ ਪਸੰਦ ਕੀਤੀਆਂ ਮੇਰਾ ਮਰਨ ਹੋ ਜੂ, ਮੈਂ ਵਾਪਸ ਨਹੀਂ ਆ ਸਕਦਾ। ਬਿਸ਼ਨੀ ਨੇ ਤਾਰੂ ਤੇ ਪਾਲੀ ਨੂੰ ਕਿਹਾ, ਨਾਲ ਚੱਲੋ ਭਾਈ, ਤੁਹਾਡਾ ਚਾਚਾ ਨਹੀਂ ਜਾਂਦਾ, ਉਹ ਤਾਂ ਡਰਦਾ ਬਹੁਤ ਹੈ। ਸਵੇਰੇ ਥੋੜ੍ਹੀ ਜਿਹੀ ਅੱਧੀ ਅੱਧੀ ਰੋਟੀ ਖਾਧੀ ਮਾਵਾਂ ਧੀਆਂ ਨੇ, ਕਿਉਂਕਿ ਡਰ ਹੁੰਦਾ ਇੱਕ। ਪਾਲੀ ਤਾਰੂ ਰੋਟੀ ਖਾ ਕੇ ਬਿਸ਼ਨੀ ਨੂੰ ਕਹਿੰਦੇ, ਚੱਲ ਮਾਸੀ ਵੇਲੇ ਨਾਲ ਚੱਲਦੇ ਹਾਂ, ਪਸ਼ੂਆਂ ਦੇ ਹਰੇ ਚਾਰੇ ਵੇਲੇ ਮੁੜ ਆਵਾਂਗੇ। ਬਿਸ਼ਨੀ, ਤਾਰੂ, ਪਾਲੀ ਵਰਗੇ ਜੀਤੀ ਵੀਰਾਂ ਨੂੰ ਲੈ ਕੇ ਗੁਰੂ ਘਰ ਜਾਂਦੇ ਰਹੇ। ਗੁਰੂ ਘਰ ਜਾ ਕੇ ਸਾਰੇ ਬੈਠ ਜਾਂਦੇ ਹਨ। ਮੱਥਾ ਟੇਕ ਕੇ ਲੜਕੇ ਵਾਲਿਆਂ ਦੀ ਉਡੀਕ ਕਰਨ ਲੱਗਦੇ ਹਨ। ਇੱਕ ਘੰਟਾ ਹੋ ਗਿਆ, 2 ਘੰਟੇ ਹੋਵੇ ਉਡੀਕਦੇ ਰਹੇ। ਲੜਕੇ ਵਾਲਿਆਂ ਦਾ ਫੋਨ ਆ ਗਿਆ, ਅਸੀਂ ਆਉਣਾ, ਇੱਕ ਘੰਟਾ ਹੋਰ ਲੇਟ ਲੱਗੂ। ਬਿਸ਼ਨੀ ਹੈਰਾਨ ਸੀ, ਇੰਨਾ ਟਾਈਮ ਕਿਉਂ ਲੱਗਿਆ? ਤਾਰੂ ਨੇ ਕਿਹਾ, ਕੋਈ ਉਹਨਾਂ ਦੇ ਕੰਮ ਹੋਵੇਗਾ। ਫਿਰ ਇੱਕ ਘੰਟਾ ਉਡੀਕ ਰਹੇ। ਤਾਰੂ ਨੇ ਉਸਨੂੰ ਫੋਨ ਕੀਤਾ, ਵਿਚੋਲੇ ਨੇ ਕਿਹਾ ਅਸੀਂ ਰਸਤੇ ਵਿੱਚ ਹਾਂ। ਬਿਸ਼ਨੀ ਵਰਗੇ ਹੈਰਾਨ ਸੀ ਵੀ ਗਲਤੀ ਹੋ ਗਈ, ਇੰਨਾ ਟਾਈਮ ਕਿਉਂ ਲਾਇਆ। ਜੀਤੀ ਤੇ ਵੀਰਾਂ ਦੀਆਂ ਨਾ ਲੱਤਾਂ ਕੰਬ ਰਹੀਆਂ ਸੀਗੀਆਂ ਡਰ ਕੇ ਕਰਕੇ, ਵੀ ਪਤਾ ਨਹੀਂ ਵੀ ਸਾਡਾ ਕੀ ਬਣੂ, ਸਾਨੂੰ ਪਸੰਦ ਕਰਨਗੇ ਕਿ ਨਹੀਂ। ਇੰਨੇ ਟਾਈਮ ਨੂੰ ਲੜਕੇ ਵਾਲੇ ਵੀ ਆ ਗਏ। ਸਾਰਿਆਂ ਨੇ ਸਤਿ ਸ੍ਰੀ ਅਕਾਲ ਬੁਲਾਈ। ਵਿਚੋਲੇ ਨੂੰ ਬਿਸ਼ਨੀ ਨੇ ਪੁੱਛਿਆ, ਇੰਨਾ ਟਾਈਮ ਕਿਉਂ ਲਾ ਦਿੱਤਾ? ਵਿਚੋਲੇ ਨੇ ਹੌਲੀ ਜਿਹੀ ਆਵਾਜ਼ ਵਿੱਚ ਦੱਸਿਆ ਵੀ ਪੈਂਚਕਾਂ ਸੀ ਸਵੇਰੇ, ਹੁਣੇ ਖਤਮ ਹੋਈਆਂ ਸੀ, ਉਦੋਂ ਤੁਰੇ ਆਂ। ਲੜਕੇ ਵਾਲਿਆਂ ਨੂੰ ਇੱਕ ਕਮਰੇ 'ਚ ਬੈਠਣ ਵਾਸਤੇ ਤਾਰੂ ਨੇ ਕਿਹਾ। ਵਿਚੋਲਨ ਨੂੰ ਲੜਕੇ ਦੀ ਮਾਂ ਨੇ ਕਿਹਾ, ਕੁੜੀਆਂ ਨੂੰ ਬਾਹਰ ਲੈ ਜਾਂਦੇ ਹਾਂ। ਮਤਲਬ ਉਸਦਾ ਵੀ ਕੁੜੀਆਂ ਨੂੰ ਤੋਰ ਕੇ ਦੇਖਣ ਦਾ ਸੀ। ਜੀਤੀ ਤੇ ਵੀਰਾਂ ਨੂੰ ਵਿਚੋਲਣ ਬਾਹਰ ਖੁੱਲ੍ਹੀ ਜਗ੍ਹਾ ਲੈ ਗਈ। ਜੀਤੀ ਫਿਰ ਵੀ ਇੱਕ ਟੀਚਰ ਹੋਣ ਕਰਕੇ ਪੂਰੇ ਹੋਸ਼ 'ਚ ਸਿਆਣੀ ਸੀ, ਪਰ ਵੀਰਾਂ ਨਿਆਣੀ ਦੀਆਂ ਲੱਤਾਂ ਕੰਬੀ ਜਾਂਦੀਆਂ ਸੀ। ਵੀਰਾਂ ਜਦੋਂ ਪੈਰ ਚੱਕ ਕੇ ਦੂਜਾ ਪੈਰ ਧਰਦੀ, ਇੱਕ ਲੱਤ 'ਤੇ ਭਾਰ ਨਾ ਆਵੇ। ਵੀਰਾਂ ਲਈ ਤੁਰਨਾ ਮੁਸ਼ਕਲ ਹੋ ਗਿਆ, ਕਿਉਂਕਿ ਸਵੇਰੇ ਦੀਆਂ ਬੈਠੀਆਂ ਸੀ ਉਡੀਕ 'ਚ, ਇੱਕ ਰੋਟੀ ਵੀ ਅੱਧੀ ਖਾ ਕੇ ਆਈ ਸੀ। ਉੱਪਰੋਂ ਬੇਗਾਨੇ ਦੇ ਸਾਹਮਣੇ ਤੁਰਨਾ, ਉਹ ਵੀ ਉਸ ਟਾਈਮ ਜਦੋਂ ਤੁਹਾਨੂੰ ਸਪੈਸ਼ਲ ਦੇਖਦਾ ਹੋਵੇ, ਬਹੁਤ ਔਖਾ ਸੀਗਾ। ਵੀਰਾਂ ਜਦੋਂ ਤੁਰਦੀ ਤਾਂ ਐਂ ਲੱਗਦਾ ਜਿਵੇਂ ਲੱਤ 'ਚ ਨੁਕਸ ਹੈ। ਮੁੰਡੇ ਦੀ ਮਾਂ ਨੇ ਵਿਚੋਲੇ ਨੂੰ ਕਿਹਾ, ਕੁੜੀ ਦੀ ਲੱਤ 'ਚ ਨੁਕਸ ਲੱਗਦਾ, ਇਹ ਲੰਗ ਮਾਰਦੀ ਹੈ। ਇੰਨੀ ਗੱਲ ਸੁਣ ਕੇ ਵਿਚੋਲਾ ਹੈਰਾਨ ਹੋ ਗਿਆ। ਵੀਰਾਂ ਰੋਣ ਲੱਗ ਗਈ ਜਦੋਂ ਤੁਰਨਾ ਹੋਇਆ। ਵਿਚੋਲੇ ਨੇ ਤਾਰੂ ਕੋਲ ਗੱਲ ਕੀਤੀ, ਤੁਹਾਡੀ ਕੁੜੀ ਦੀ ਲੱਤ 'ਚ ਨੁਕਸ ਹੈ, ਤੁਸੀਂ ਦੱਸਿਆ ਨਹੀਂ। ਤਾਰੂ ਦੇ ਭਾਦੀ ਬਣ ਗਈ, ਟੈਨਸ਼ਨ ਹੋ ਗਈ, ਇਹ ਕੀ ਹੋ ਗਿਆ, ਐਂ ਕਿਵੇਂ ਬੋਲ ਦਿੱਤਾ ਇਹਨਾਂ ਨੇ। ਤਾਰੂ ਨੇ ਬਿਸ਼ਨੀ ਨੂੰ ਦੱਸ ਦਿੱਤਾ, ਸਾਰੇ ਹੈਰਾਨ। ਤਾਰੂ ਗੁੱਸੇ 'ਚ ਬੋਲਣ ਲੱਗ ਗਿਆ ਵਿਚੋਲੇ ਨੂੰ, ਤੁਹਾਨੂੰ ਸਾਡੀ ਕੁੜੀ ਪਸੰਦ ਨਹੀਂ ਨਾ ਹੋਵੇ, ਪਰ ਨੁਕਸ ਤਾਂ ਨਾ ਕੱਢੋ।" ਵਿਚੋਲਣ ਕੁੜੀ ਕੋਲੇ ਆ ਕੇ ਬੋਲਣ ਲੱਗੀ। ਪਾਲੀ ਨੇ ਕਿਹਾ, "ਵੀਰਾਂ, ਗੱਲ ਦੱਸ, ਕੀ ਹੋਇਆ? ਤੂੰ ਲੱਤ ਕਿਉਂ ਨਹੀਂ ਲਾਉਂਦੀ?" ਜੀਤੀ ਨੇ ਕਿਹਾ, "ਵੀਰਾਂ, ਕੀ ਹੋ ਗਿਆ?" ਵੀਰਾਂ ਨੇ ਕਿਹਾ, "ਮੈਂ ਕੀ ਕਰਾਂ, ਮੇਰੀਆਂ ਲੱਤਾਂ ਸੌਂ ਗਈਆਂ, ਇਹ ਚੱਕ ਨਹੀਂ ਹੁੰਦੀਆਂ, ਪੈਰ ਲਾਉਂਦੀ ਹਾਂ ਤਾਂ ਥੱਲੇ ਨਹੀਂ ਲੱਗਦਾ, ਡਰ ਲੱਗੀ ਜਾਂਦਾ ਮੈਨੂੰ, ਕੰਬਣੀ ਚੜ੍ਹੀ ਹੋਈ ਐ।" ਫਿਰ ਵਿਚੋਲਣ ਨੇ ਕਿਹਾ, "ਤੂੰ ਆਰਾਮ ਕਰ ਥੋੜ੍ਹਾ ਟਾਈਮ।" ਮੁੰਡੇ ਦੀ ਮਾਂ ਨੂੰ ਵਿਚੋਲਣ ਨੇ ਕਿਹਾ, "ਭੈਣ ਜੀ, ਹੁਣ ਕੁੜੀ ਨੂੰ ਤੋਰ ਕੇ ਦੇਖੋ।" ਜਦੋਂ ਵੀਰਾਂ ਤੁਰੀ, ਸਭ ਠੀਕ ਸੀ। ਫਿਰ ਮੁੰਡੇ ਵਾਲਿਆਂ ਨੇ ਕਿਹਾ, "ਸਾਨੂੰ ਕੁੜੀਆਂ ਪਸੰਦ ਐ, ਹੁਣੇ ਸ਼ਗਨ ਕਰਦੇ ਹਾਂ।" ਬਿਸ਼ਨੀ ਨੇ ਤਾਰੂ ਨੂੰ ਕਿਹਾ, "ਆਪਣੇ ਕੋਲੇ ਕੁਝ ਨਹੀਂ ਸ਼ਗਨ ਵਾਸਤੇ, ਇਹ ਤਾਂ ਦੇਖਣ ਆਏ ਸੀ, ਤੇਰਾ ਤਾਂ ਬਾਪੂ ਨਹੀਂ ਆਇਆ।" ਵਿਚੋਲੇ ਨੇ ਕਿਹਾ, "ਮੁੰਡੇ ਵਾਲੇ ਵੀ ਕੁਝ ਨਹੀਂ ਖਰੀਦ ਕੇ ਲੈ ਕੇ ਆਏ।" ਫਿਰ ਪਤਾਸੇ ਖੰਭਣੀ ਨੇੜਿਓਂ ਦੁਕਾਨ ਤੋਂ ਖਰੀਦ ਕੇ ਸ਼ਗਨ ਕੀਤਾ। ਗੁਰੂ ਘਰ ਕੋਲ ਇੱਕ ਢਾਬਾ, ਨਿੱਕਾ ਜਿਹਾ ਹੋਟਲ ਸੀ, ਉਸ ਵਿੱਚ ਤਾਰੂ ਵਰਗੇ ਨੇ ਚਾਹ ਪਿਆ ਦਿੱਤੀ, ਮਿੱਠਾ ਖਵਾ ਦਿੱਤਾ। ਬਿਸ਼ਨੀ ਕੋਈ ਪੈਸਾ ਵੀ ਨਹੀਂ ਲੈ ਕੇ ਗਈ ਸੀ ਬਿਨਾਂ ਕਿਰਾਏ ਤੋਂ। ਤਾਰੂ ਕੋਲ ਕੁਝ ਸੀ, ਉਸਦਾ ਇੱਕ ਡੱਬਾ ਮਠਿਆਈ ਦਾ ਮੁੰਡੇ ਵਾਲਿਆਂ ਨੂੰ ਲੈ ਕੇ ਦੇ ਦਿੱਤਾ। ਉਹਨਾਂ ਨੇ ਉਹਨਾਂ ਕੁੜੀ ਵਾਲਿਆਂ ਨੂੰ ਲੈ ਕੇ ਦੇ ਦਿੱਤਾ। ਬਿਸ਼ਨੀ ਵਰਗੇ ਜਮਾਂ ਪਿੰਡ ਦੀ ਲਾਸਟ ਬੱਸ 'ਤੇ ਗਏ। ਘਰੇ ਸਾਰੇ ਪਰੇਸ਼ਾਨ ਸੀ, ਕਿਉਂਕਿ ਉਸ ਵੇਲੇ ਕੋਈ ਮੋਬਾਇਲ ਨਹੀਂ ਹੁੰਦਾ ਸੀ। ਤੇਜਾ ਘਰੇ ਪਸ਼ੂਆਂ ਨੂੰ ਕੱਖ ਪੱਠੇ ਪਾਈ ਜਾਵੇ, ਨਾਲੇ ਗਾਲ੍ਹਾਂ ਕੱਢੀ ਜਾਵੇ, ਪਤਾ ਨਹੀਂ ਕਿੱਧਰ ਭੱਜ ਗਏ, ਹਜੇ ਤੱਕ ਨਹੀਂ ਆਏ। ਤੇਜਾ ਨਾਲੇ ਸੋਚੀ ਜਾਵੇ, ਜੇ ਕੁੜੀਆਂ ਪਸੰਦ ਕਰਕੇ ਨਾ ਗਏ ਫਿਰ ਮੈਂ ਕੀ ਕਰੂੰ? ਹੋ ਸਕਦਾ ਬਿਸ਼ਨੀ ਨੂੰ ਕੁਝ ਹੋ ਗਿਆ ਹੋਵੇ, ਜੇ ਉਹਨਾਂ ਮੁੰਡੇ ਵਾਲਿਆਂ ਨੇ ਨਾਂਹ ਕਰ ਦਿੱਤੀ। ਤੇਜੇ ਦੇ ਘਰੇ ਬੈਠੇ ਦੇ ਸੌ ਗੱਲਾਂ ਦਿਮਾਗ 'ਚ ਆਈ ਜਾਣ। ਇੰਨੇ ਨੂੰ ਬਿਸ਼ਨੀ ਵਰਗੇ ਘਰੇ ਆ ਗਏ। ਘਰੇ ਆ ਕੇ ਸਭ ਕੁਝ ਦੱਸ ਦਿੱਤਾ। ਤੇਜੇ ਨੇ ਕਿਹਾ, "ਜੱਦੇ ਜੱਦੇ ਪੈਚਕਾਂ ਦੇ, ਸਾਡੀ ਜਾਨ ਸੁੱਕਣੇ ਪਾਈ ਹੋਈ ਪਈ ਸੀ।" ਪਸ਼ੂ ਕਿੱਲੇ ਤੁੜਾ ਰਹੇ ਸੀ। ਪਰਮੀ ਨੇ ਚਾਹ ਬਣਾਈ ਤੇ ਪੱਠੇ ਪਾਏ। ਬਿਸ਼ਨੀ ਨੂੰ ਅਮਰੋ ਪਰਮੀ ਵਧਾਈਆਂ ਦੇਣ ਲੱਗ ਗਈ। ਤੇਜੇ ਦਾ ਫਿਕਰ ਖ਼ਤਮ ਹੋ ਗਿਆ ਸੀ। ਕੰਮੋ ਤੇ ਗੁੱਡੀ ਪੜ੍ਹਾਈ ਕਰਕੇ ਸਿਲਾਈ ਦਾ ਕੰਮ ਸਿੱਖਣ ਲੱਗ ਜਾਂਦੀਆਂ, ਕਿਉਂਕਿ ਠੰਡੂ ਨੇ ਕਿਹਾ, 10 ਕਲਾਸਾਂ ਬਹੁਤ ਐ, ਸਾਥੋਂ ਨਹੀਂ ਲੱਗੇ ਪੜ੍ਹਾਈਆਂ ਜਾਂਦੀਆਂ, ਨਾ ਕੋਈ ਪੈਸਾ ਵਿਆਹ ਵਾਸਤੇ, ਸਾਨੂੰ ਕੀ ਲੋੜ ਪਈ ਐ ਨੌਕਰੀ ਕਰਾਉਣ ਦੀ, ਜਿਨ੍ਹਾਂ ਨੂੰ ਲੋੜ ਹੋਈ ਆਪੇ ਪੜ੍ਹਾ ਲੈਣਗੇ। ਗੁੱਡੀ ਨੂੰ ਮੂਰਤੀ ਘਰੇ ਵੀ ਸੂਟ ਤਰਪਾਈ ਕਰਨੇ ਸਿਖਾ ਦਿੰਦੀ, ਸਿਉਣੇ ਸਿਖਾ ਦਿੰਦੀ। ਮੂਰਤੀ ਵੱਲ ਦੇਖ ਕੇ ਗੁੱਡੀ ਨੇ ਕਿਹਾ, ਅਸੀਂ ਵੀ ਕੱਪੜੇ ਸਿੱਖਣੇ ਹੈ, ਪਰ ਘਰੇ ਕੱਪੜਾ ਘੱਟ ਹੈ। ਇਸ ਕਰਕੇ ਪਿੰਡ 'ਚ ਇੱਕ ਦਰਜੀ ਸੀ, ਉਸ ਕੋਲ ਗੁੱਡੀ ਤੇ ਕੰਮੋ ਨੂੰ ਸਿੱਖਣ ਵਾਸਤੇ ਲਾ ਦਿੱਤਾ ਗਿਆ। ਕੱਪੜੇ ਘੱਟ ਹੋਣ ਕਰਕੇ ਸਿੱਖਣ ਵੇਲੇ ਦਿੱਕਤ ਆਈ। ਕੰਮੋ ਨੇ ਕਹਿਣਾ, "ਮੈਨੂੰ ਸੂਟ ਲਿਆ ਦਿਓ।" ਨਿੱਕੋ ਨੇ ਬੋਲਣਾ, "ਐਂ ਕਿਵੇਂ ਤੈਨੂੰ ਸੂਟ ਖਰੀਦ ਕੇ ਦੇਵਾਂ, ਤੂੰ ਖ਼ਰਾਬ ਕਰ ਦੇਂਗੀ, ਪਹਿਲਾਂ ਕੋਈ ਅਖ਼ਬਾਰ 'ਤੇ ਸਿੱਖ ਲੈ।" ਬਲਬੀਰ ਨੇ ਅਖ਼ਬਾਰ ਦੀ ਰੱਦੀ ਲੈ ਦਿੱਤੀ। ਮਰੋ ਨੇ ਕਿਹਾ, "ਮੇਰੇ ਕੋਲ ਪੁਰਾਣੇ ਸੂਟ ਪਏ ਹੈ, ਤੁਸੀਂ ਸਿੱਖ ਲਓ," ਕਿਉਂਕਿ ਵਿਆਹ ਵਾਲੇ ਸੂਟ ਸੀ। ਫਿਰ ਦੋ ਸੂਟ ਨਿੱਕੋ ਕੋਲ ਸੀ। ਗੁੱਡੀ ਤੇ ਕੰਮੋ ਨੇ ਸੂਟ ਕੱਟਣੇ, ਸਿਲਾਈ ਕਰਨੇ ਸਿੱਖ ਲਏ। ਆਸੇ-ਪਾਸੇ ਪਿੰਡ 'ਚੋਂ ਹੋਰ ਘਰਾਂ ਦੀਆਂ ਬੁੜ੍ਹੀਆਂ ਸੂਟ ਫੜਾ ਕੇ ਸਿਲਾਈ ਕਰਨ ਵਾਸਤੇ ਗਈਆਂ। ਕੋਈ ਖਰਚ ਨਹੀਂ ਲਿਆ, ਕਿਉਂਕਿ ਸਿੱਖਣੇ ਸੀ। 2 ਮਹੀਨੇ ਸਿੱਖਣ ਵਾਸਤੇ ਲਾਏ।
ਫਿਰ ਦੋਨਾਂ ਨੂੰ ਹਟਾ ਦਿੱਤਾ ਗਿਆ। ਬਲਬੀਰ ਨੇ ਕਿਹਾ, "ਘਰੇ ਬੈਠ ਕੇ ਸਿੱਖ ਲਓ ਆਪਦੀ ਭਾਬੀ ਕੋਲੋਂ, ਬਹੁਤਾ ਸਿੱਖ ਲਿਆ ਹੁਣ। ਐਵੇਂ ਮੈਨੂੰ ਹਰ ਕੋਈ ਬੋਲਦਾ ਤੁਹਾਡੀਆਂ ਕੁੜੀਆਂ ਜਾਂਦੀਆਂ।" ਅੱਜ ਦੋਨੋਂ ਹੱਸਦੀਆਂ ਜਾਂਦੀਆਂ ਸੀ, ਅੱਜ ਸਿਰ ਨੰਗੇ ਜਾਂਦੀਆਂ ਸੀ। ਰੋਜ਼ ਕੋਈ ਨਾ ਕੋਈ ਬੋਲਦਾ ਆਪਣੇ ਪਿੰਡ ਆਲਾ, ਦਰਜ਼ੀ ਕੋਲ ਤੁਰਿਆ ਵੀ ਫਿਰਦੇ ਰਹਿੰਦੇ ਆ ਪਿੰਡ ਆਲੇ, ਟਿਕ ਕੇ ਘਰੇ ਬੈਠ ਜੋ, ਬਥੇਰਾ ਸਿੱਖ ਲਏ ਕੱਪੜੇ, ਆਪਦਾ ਸੂਟ ਸਿਲਾਈ ਕਰਨਾ ਆ ਗਿਆ ਬਹੁਤ ਐ, ਹੋਰ ਕੀ ਕਰਨਾ ਸਿੱਖ ਕੇ। ਕੰਮੋ ਤੇ ਗੁੱਡੀ ਘਰ ਦਾ ਕੰਮ ਕਰਕੇ ਜਦ ਕਦੇ ਵੀ ਟੀਵੀ ਦੇਖਣ ਲੱਗ ਜਾਂਦੀਆਂ। ਬਲਬੀਰ ਨੇ ਕਿਹਾ, "ਬੱਸ ਤੁਸੀਂ ਪੰਜਾਬੀ ਪ੍ਰੋਗਰਾਮ ਦੇਖਣੇ ਐ, ਹਿੰਦੀ ਨਹੀਂ ਦੇਖਣੇ।" ਹਿੰਦੀ ਬਲਬੀਰ ਦੇਖਦਾ ਹੁੰਦਾ ਸੀ। ਕੰਮੋ ਤੇ ਗੁੱਡੀ ਚੋਰੀਓਂ ਦਿਨ ਵੇਲੇ ਟੀਵੀ ਲਾ ਲੈਂਦੀਆਂ, ਨਾਲੇ ਮੂਰਤੀ ਵੀ ਵੇਖ ਲੈਂਦੀ ਆਵਾਜ਼ ਜਮਾਂ ਬੰਦ ਕਰਕੇ, ਘਰੇ ਸਭ ਨੂੰ ਪਤਾ ਨਾ ਲੱਗੇ। ਘਰੇ ਨਿੱਕੋ ਮਰੋ ਨੂੰ ਐਂ ਬੋਲਦੀਆਂ ਸੀ ਅਸੀਂ ਕੱਪੜੇ ਸਿੱਖਦੀਆਂ। ਐਤਵਾਰ ਵਾਲੇ ਦਿਨ ਜੀਤ, ਮੱਖੋ ਵੀ ਟੀਵੀ ਦੇਖਣ ਲੱਗ ਜਾਂਦੇ ਸੀ। ਕੰਮੋ, ਗੁੱਡੀ ਵੀ ਦੇਖਦੀਆਂ ਸੀ। ਬਲਬੀਰ ਨੇ ਇਹ ਸੀ ਐਤਵਾਰ ਨੂੰ ਇਕੱਲੇ ਸੀਰੀਅਲ ਦੇਖਣੇ ਆ, ਫਿਲਮ ਕੋਈ ਕਦੇ ਵੀ ਨਹੀਂ ਦੇਖਣੀ। ਸ਼ਨੀਵਾਰ ਨੂੰ ਅਲਫ਼ ਲੈਲਾ ਦੇਖਣ ਦੀ ਇਜਾਜ਼ਤ ਸੀ। ਮੋਗਲੀ ਸਾਰੇ ਰਲ ਕੇ ਦੇਖਦੇ ਸੀ। ਮੱਖੋ ਨੂੰ ਵੀ ਬਹੁਤ ਪਸੰਦ ਸੀ। ਦੇਖਦੇ ਸਾਰੇ ਸੀ, ਕਿਉਂਕਿ ਉਸ ਵੇਲੇ ਹੋਰ ਕੋਈ ਚੈਨਲ ਨਹੀਂ ਸੀ। ਸਵੇਰੇ ਰੰਗੋਲੀ ਵੇਲੇ ਟੀਵੀ ਜੀਤ ਲਾਉਂਦਾ ਸੀ, ਪਰ ਆਵਾਜ਼ ਉੱਚੀ ਹੁੰਦੀ ਸੀ, ਇਸ ਕਰਕੇ ਕੰਮੋ, ਗੁੱਡੀ ਦਾ ਧਿਆਨ ਹੁੰਦਾ ਸੀ। ਬਲਬੀਰ ਘਰੇ ਹੁੰਦਾ ਤਾਂ ਕਮਰੇ ਦੀ ਬਾਰੀ ਬੰਦ ਕਰਕੇ ਟੈਲੀਵਿਜ਼ਨ ਦੇਖਦਾ ਸੀ। ਐਤਵਾਰ ਦੀ ਫਿਲਮ ਵੇਲੇ ਰੌਲਾ ਪੈਂਦਾ ਸੀ, ਕਿਉਂਕਿ ਬਾਰੀ 'ਚ ਵਿਰਲ ਸੀ। ਗੁੱਡੀ ਤੇ ਕੰਮੋ ਉਹ ਵਿਰਲ ਵਿੱਚ ਦੀ ਝਾਤੀਆਂ ਮਾਰਦੀਆਂ ਸੀ। ਜਿੰਨਾ ਕੁ ਦਿਸਦਾ ਸੀ ਓਨਾ ਫਿਲਮ ਦੇਖ ਲੈਂਦੀਆਂ ਸੀ। ਆਵਾਜ਼ ਸੁਣਦੀ ਘੱਟ ਸੀ, ਪਰ ਸਮਝ ਨਹੀਂ ਸੀ ਆਉਂਦੀ। ਇੱਕ ਵੱਖਰਾ ਨਜ਼ਾਰਾ ਹੁੰਦਾ ਸੀ ਚੋਰੀਓਂ ਫਿਲਮ ਦੇਖਣ ਦਾ। ਕਦੇ-ਕਦੇ ਬਿਜਲੀ ਜਾਣ ਵੇਲੇ ਟੀਵੀ ਬੰਦ ਹੋ ਜਾਂਦਾ। ਬਲਬੀਰ ਬਾਹਰ ਆਉਂਦਾ ਤਾਂ ਪਤਾ ਲੱਗਦਾ ਇਹ ਗੁੱਡੀ ਤੇ ਕੰਮੋ ਕੀ ਕਰਦੀਆਂ। ਨਿੱਕੋ ਨੇ ਬੋਲ ਦੇਣਾ, "ਇਹ ਤੇਰੀ ਬਾਰੀ 'ਚ ਲਮਕੀ ਜਾਂਦੀਆਂ।" ਬਲਬੀਰ ਗੁੱਡੀ ਦੀ ਲੜਾਈ ਹੋ ਜਾਂਦੀ। ਜੀਤ ਹੁੰਦਾ ਉਹ ਵੀ ਲੜਨ ਲੱਗ ਜਾਂਦਾ। ਗੁੱਡੀ ਤੇ ਕੰਮੋ 'ਤੇ ਇੱਕ-ਇੱਕ ਵੱਜਦੀ। ਰੋਂਦੀਆਂ ਬੈਠ ਜਾਂਦੀਆਂ, ਪਰ ਆਪਦਾ ਕੰਮ ਜਾਰੀ ਰੱਖਦੀਆਂ। ਜਦੋਂ ਪੰਜਾਬੀ ਫਿਲਮ ਆਉਂਦੀ ਤਾਂ ਗੁੱਡੀ ਦੀ ਵਾਰੀ ਹੁੰਦੀ ਸੀ ਦੇਖਣ ਦੀ, ਉਹ ਬਾਰੀ ਬੰਦ ਕਰ ਲੈਂਦੀਆਂ ਸੀ। ਬਲਬੀਰ, ਜੀਤ ਦੋਨਾਂ ਨੂੰ ਦੇਖਣ ਨਹੀਂ ਦੇਣੀ ਹੁੰਦੀ ਸੀ, ਪਰ ਬਲਬੀਰ ਵੱਡਾ ਸੀ, ਕਦੇ-ਕਦੇ ਮੈਨ ਸੁੱਚ ਚੱਕ ਦਿੰਦਾ ਸੀ, ਬਿਜਲੀ ਭਜਾ ਦਿੰਦਾ ਸੀ। ਇਸ ਕਰਕੇ ਗੁੱਡੀ ਬਾਰ ਖੋਲ੍ਹਦੀ, ਬਲਬੀਰ ਝੱਟ ਇੱਕ ਮਾਰਦਾ ਗੁੱਡੀ ਦੇ, ਫਿਰ ਛੱਡ ਦਿੰਦਾ ਸੁੱਚ, ਫਿਰ ਸਾਰੇ ਫਿਲਮ ਦੇਖਣ ਲੱਗ ਜਾਂਦੇ ਸੀ। ਅਤੇ ਸਾਰੇ ਫਿਲਮ ਇਹਨਾਂ ਨੇ ਕਦੇ ਧਿਆਨ ਨਾਲ ਨਹੀਂ ਦੇਖੀ ਹੁੰਦੀ ਸੀ, ਬਸ ਇਹਨਾਂ ਦੀ ਫਿਲਮ ਲੜਾਈ 'ਚ ਹੀ ਲੰਘ ਜਾਂਦੀ ਹੁੰਦੀ ਸੀਗੀ। ਇਹਨਾਂ ਦਾ ਫਿਲਮਾਂ ਦੇਖਣ ਵੇਲੇ ਇਹੀ ਹਾਲ ਹੁੰਦਾ ਸੀਗਾ। ਪੰਜਾਬੀ ਪ੍ਰੋਗਰਾਮ ਨਵੇਂ ਸਾਲ ਵੇਲੇ ਜੋ ਆਉਂਦਾ ਹੁੰਦਾ ਸੀ ਨਾ, ਉਹੀ ਸਾਰੇ ਰਲ ਕੇ ਦੇਖਦੇ ਹੁੰਦੇ ਸੀ। ਕਦੇ-ਕਦੇ ਗੂੰਗੇ ਬੋਲੇ ਦੀਆਂ ਖ਼ਬਰਾਂ ਵੇਲੇ ਅੱਕ ਜਾਂਦੇ ਸੀ, ਕਿਉਂਕਿ ਇਹੀ ਟਾਈਮ ਮਿਲਦਾ ਸੀ ਟੀਵੀ ਲਾਉਣ ਦਾ ਕੰਮੋ ਨੂੰ, ਉਸ ਵੇਲੇ ਇਹ ਚੱਲਦੀਆਂ ਸੀ। ਜੀਤ ਸੰਜੇ ਦੱਤ ਦਾ ਫੈਨ ਸੀ। ਕੋਈ ਫਿਲਮ ਆਉਂਦੀ ਇਹ ਦੇਖਣੋਂ ਨਹੀਂ ਹਟਦਾ ਸੀ। ਹਜੇ ਨਵੀਂ-ਨਵੀਂ ਤਾਂ ਕੋਈ-ਕੋਈ ਆਉਂਦੀ ਸੀ, ਪੁਰਾਣੀਆਂ ਫਿਲਮਾਂ ਜ਼ਿਆਦਾ ਆਉਂਦੀਆਂ ਸੀ ਉਸ ਵੇਲੇ।
ਦੂਜੇ ਘਰੇ ਵੀ ਇਹੀ ਹਾਲ ਸੀ। ਬਿੰਦਰ ਤੇ ਤਾਰੂ ਨੂੰ ਧਰਮਿੰਦਰ, ਗੱਬਰ ਦੀਆਂ ਫਿਲਮਾਂ ਪਸੰਦ ਸੀ। ਜ਼ਿਆਦਾ ਤਾਰੂ ਇਹੀ ਬੋਲਦਾ ਸੀ, "ਲੰਬੂ ਦੀ ਫਿਲਮ ਆਊ ਅੱਜ, ਰੇਖਾ, ਬਹੁਤ ਸੋਹਣੀ ਫਿਲਮ ਆ।" ਪਾਲੀ ਤੇ ਤਾਰੂ ਨੂੰ ਰੇਖਾ ਤੇ ਲੰਬੂ ਪਸੰਦ ਸੀ, ਇਸ ਕਰਕੇ ਇਹਨਾਂ ਦੀ ਫਿਲਮ ਇਹ ਦੋਨੋਂ ਦੇਖਦੇ ਹੁੰਦੇ ਸੀ। ਜੀਤੀ ਕਿਸੇ ਨੂੰ ਕੁਝ ਨਾ ਦੇਖਣ ਤੋਂ ਰੋਕਦੀ ਸੀ, ਨਾ ਬਿੰਦਰ ਬੋਲਦਾ ਸੀ ਕੁਝ। ਪਰ ਮੀਰਾ, ਅਮਰੋ ਦੋਨੋਂ ਟੀਵੀ ਲਾਉਣ ਨਹੀਂ ਦਿੰਦੇ ਸੀ। ਮਸਾਂ ਚੋਰੀਓਂ ਲਾਉਂਦੇ ਸੀਗੇ ਜਦੋਂ ਕੋਈ ਲਾਉਂਦਾ ਸੀ। ਜਦੋਂ ਐਤਵਾਰ ਨੂੰ ਦਿਨ ਵੇਲੇ ਟੈਲੀਵਿਜ਼ਨ ਚੱਲਦਾ ਤਾਂ ਅਮਰੋ ਨੇ ਆਵਾਜ਼ਾਂ ਮਾਰ-ਮਾਰ ਥੱਕ ਜਾਣਾ, "ਵੇ ਕੰਜਰੋ, ਵੇ ਬਾਹਰ ਨਿਕਲੋ, ਪਸ਼ੂ ਧੁੱਪੇ ਮਰ ਗਏ, ਛਾਵੇਂ ਕਰ ਦਿਓ।" ਮੀਰੇ ਨੇ ਡਾਂਗ ਚੱਕ ਕਮਰੇ ਵੱਲ ਤੁਰ ਪੈਣਾ। ਦਰਵਾਜ਼ੇ 'ਤੇ ਮਾਰ ਡਾਂਗ ਸਾਰੇ ਕਮਰੇ 'ਚੋਂ ਕੱਢ ਦੇਣੇ। ਕਦੇ-ਕਦੇ ਟੀਵੀ ਦਾ ਪਲੱਗ ਕੱਢ ਕੇ ਕੋਲ ਰੱਖ ਲੈਂਦਾ ਸੀ, ਕਿਉਂਕਿ ਉਸ ਵੇਲੇ ਕੱਚੀ ਪੱਕੀ ਫਿੱਟ ਕੀਤੀ ਹੁੰਦੀ ਸੀ ਬਿਜਲੀ। ਤਾਰਾਂ ਬਿਜਲੀ ਦੀਆਂ ਵੈਸੇ ਹੀ ਲਮਕਦੀਆਂ ਸੀ। ਸਾਰੇ ਮੀਰੇ ਵੱਲ ਔਖਾ-ਔਖਾ ਝਾਕਦੇ ਸੀ, ਪਰ ਬੋਲਦੇ ਕੁਝ ਵੀ ਨਹੀਂ ਸੀ, ਕਿਉਂਕਿ ਗਾਲ੍ਹਾਂ ਕੱਢਣ ਲੱਗ ਜਾਂਦਾ ਸੀ। ਮੀਰਾ ਹਰ ਇੱਕ ਦੀ ਮਾਂ ਭੈਣ ਇੱਕ ਕਰ ਦਿੰਦਾ ਸੀ। ਜੇ ਮੀਰਾ ਬਾਹਰ ਬੇਰੀਆਂ ਥੱਲੇ ਬੈਠ ਜਾਂਦਾ ਤਾਂ ਕਿਸੇ ਨੂੰ ਬੇਰ ਨਹੀਂ ਤੋੜਨ ਦਿੰਦਾ ਸੀ। ਇਹੀ ਬੋਲਦਾ ਸੀ, "ਥੱਲੇ ਡਿੱਗੇ ਚੁੱਕ ਲਓ, ਉੱਪਰੋਂ ਨਹੀਂ ਤੋੜਨੇ, ਕੱਚੇ ਆ।" ਜੀਤ ਵਰਗੇ ਚੋਰੀਓਂ ਤੋੜਨ ਭੱਜ ਜਾਂਦੇ। ਇੱਕ ਵਾਰ ਜੀਤ ਕੱਚੀ ਮਿੱਟੀ ਦੇ ਡਲੇ ਮਾਰ ਕੇ ਬੇਰ ਤੋੜ ਰਿਹਾ ਸੀ। ਕੁਝ ਡਲੇ ਬੇਰੀ 'ਤੇ ਟੰਗੇ ਰਹਿ ਗਏ। ਮੀਰਾ ਥੱਲੇ ਬੈਠਾ ਸੀ। ਹਨੇਰੀ ਆਈ, ਮਿੱਟੀ ਦਾ ਡਲਾ ਇੱਕ ਮੀਰਾ ਦੇ ਮੰਜੇ 'ਤੇ ਵੱਜਿਆ ਤੇ ਮੀਰੇ ਨੇ ਕਈ ਦਿਨ ਗਾਲ੍ਹਾਂ ਕੱਢੀਆਂ ਵੀ ਜੇਕਰ ਮੇਰੇ ਸਿਰ 'ਚ ਵੱਜਦਾ, ਤੁਸੀਂ ਉੱਤੇ ਡਲੇ ਮਾਰਦੇ ਹੋ। ਮੀਰੇ ਨੇ ਗਾਲ੍ਹਾਂ ਕੱਢਣੀਆਂ ਤਾਂ ਨੂਰ ਨੇ ਹਰ ਕੋਲ ਜਾ ਕੇ ਬੋਲਣਾ, "ਬਾਪੂ ਗਾਲ੍ਹਾਂ ਕੱਢਦਾ, ਬੇਰ ਨਹੀਂ ਤੋੜਨ ਦਿੰਦਾ।" ਅਮਰੂਦ, ਨਿੰਬੂ ਦੇ ਬੂਟੇ ਖੇਤ 'ਚ ਲੱਗੇ ਹੋਏ ਸੀ। ਮੀਰੇ ਨੇ ਜਵਾਕਾਂ ਨੂੰ ਅਮਰੂਦ ਨਾ ਤੋੜਨ ਦੇਣੇ, ਪੰਛੀ ਤੋੜ ਕੇ ਖਾ ਜਾਂਦੇ ਸੀ। ਤੇਜੇ ਦਾ ਸੁਭਾਅ ਇਸ ਗੱਲੋਂ ਵਧੀਆ ਸੀ। ਤੇਜੇ ਨੇ ਕਹਿਣਾ, "ਬਾਈ, ਜਵਾਕਾਂ ਨੂੰ ਕੀ ਕੱਚੇ ਪੱਕੇ ਖਾਈ ਜਾਣ ਦੇ।" ਮੀਰੇ ਨੇ ਫਿਰ ਬੋਲਣਾ, "ਤੈਨੂੰ ਕੀ ਪਤਾ, ਜਵਾਕਾਂ ਨੂੰ ਖੰਘ ਹੋ ਜੂ, ਫਿਰ ਚੱਕੀ ਫਿਰੋ ਡਾਕਟਰਾਂ ਦੇ ਕੋਲੇ।" ਜਾਮਣਾਂ ਦੇ ਦੋ ਵੱਡੇ ਦਰੱਖਤ ਸੀ ਖੇਤਾਂ ਵੱਲ, ਘਰ ਦੀ ਕੰਧ ਦੇ ਨਾਲ ਸੀ। ਮੀਰਾ ਉੱਥੇ ਬੈਠ ਜਾਂਦਾ। ਹਨੇਰੀ ਨਾਲ ਕਿੰਨੀਆਂ ਜਾਮਣਾਂ ਥੱਲੇ ਡਿੱਗ ਪੈਂਦੀਆਂ ਸੀ, ਪਰ ਮੀਰਾ ਤੋੜਨ ਨਹੀਂ ਦਿੰਦਾ ਸੀ। ਜਵਾਕਾਂ ਨੂੰ ਇਹੀ ਬੋਲਦਾ ਸੀ, "ਥੱਲੇ ਚੱਕੋ ਪਹਿਲਾਂ, ਇਹ ਖਾਓ।" ਕੋਇਲ ਜਦੋਂ ਵੀ ਬੋਲਦੀ, ਮੀਰਾ ਉਸ ਨੂੰ ਵੀ ਗਾਲ੍ਹ ਕੱਢ ਕੇ ਬੋਲਦਾ ਸੀ, "ਮੇਰੇ ਸਾਲੇ ਦੀ, ਕਿਉਂ ਭੱਜ ਕੇ ਆਈ? ਕਾਂ ਉਦੋਂ ਚੰਗਾ ਲੱਗਦਾ ਸੀ, ਤੈਨੂੰ ਗੱਪ ਮਾਰ ਕੇ ਮਗਰ ਲਿਆ, ਹੁਣ ਬੈਠੀ ਕਲਪੀ ਜਾਂਦੀ ਐਂ।" ਕੋਇਲ ਨੇ ਜਦੋਂ ਸਵੇਰੇ-ਸਵੇਰੇ ਦੁਪਹਿਰ ਤੱਕ ਬੋਲ ਜਾਣਾ ਤੇ ਮੀਰਾ ਨੇ ਨਾਲ ਗਾਲ੍ਹਾਂ ਦੀ ਝੜੀ ਲਾਈ ਰੱਖਣੀ, ਕਿਉਂਕਿ ਅੰਗੂਰਾਂ ਵੇਲੇ, ਜਾਮਣਾਂ ਵੇਲੇ ਇਹ ਕੋਇਲਾਂ ਜ਼ਿਆਦਾ ਬੋਲਦੀਆਂ ਦਰੱਖਤਾਂ 'ਤੇ ਆ ਕੇ ਬੈਠ ਕੇ।
ਕਦੇ-ਕਦੇ ਕੋਈ ਜਵਾਕ ਪੁੱਛ ਲੈਂਦਾ, "ਬਾਪੂ, ਤੂੰ ਕੋਇਲ ਨੂੰ ਕਾਹਤੋਂ ਗਾਲ੍ਹਾਂ ਕੱਢਦਾ?" ਫਿਰ ਮੀਰੇ ਨੇ ਜਵਾਬ ਦੇ ਦੇਣਾ, "ਕਾਂ ਬਹੁਤ ਚਲਾਕ ਸੀ, ਕੋਇਲ ਨੂੰ ਗੱਪ ਮਾਰਦਾ ਸੀ, ਸਾਡੇ ਪੰਜਾਬ 'ਚ ਬਾਗ ਆ, ਹੁਣ ਇਹ ਮਗਰ ਆ ਗਈ, ਹੁਣ ਬੈਠੀ ਰੌਲਾ ਪਾਈ ਜਾਂਦੀ ਆ, ਕਾਂ ਨੂੰ ਆਵਾਜ਼ਾਂ ਮਾਰਦੀ ਆ, ਕਾਂ ਨੂੰ ਗਾਲ੍ਹਾਂ ਕੱਢਦੀ ਆ।" ਇੰਨੀ ਗੱਲ ਸੁਣ ਕੇ ਜਵਾਕ ਸੱਚ ਮੰਨ ਜਾਂਦੇ ਤੇ ਸਕੂਲ ਜਾ ਕੇ ਇੱਕ ਦੂਜੇ ਨੂੰ ਦੱਸਦੇ। ਨੂਰ ਨੇ ਤੋਤਲੀ ਆਵਾਜ਼ 'ਚ ਬੋਲਣਾ, "ਬਾਪੂ, ਘੁੱਗੀ ਚਿੜੀ ਬੋਲੀ ਜਾਂਦੀ ਐ।" ਮੀਰੇ ਨੇ ਕਹਿਣਾ, "ਘੁੱਗੀ ਮਹਾਰਾਜ ਦਾ ਨਾਮ ਜਪਦੀ ਐ, ਤੂੰ ਹੀ ਤੂੰ, ਤੂੰ ਹੀ ਤੂੰ।" ਨੂਰ ਨੇ ਖੁਸ਼ ਹੋ ਜਾਣਾ ਇਹ ਗੱਲ ਸੁਣ ਕੇ। ਘਰੇ ਜਾ ਕੇ ਆਪਦੀ ਦਾਦੀ ਨੂੰ, ਮਾਂ ਨੂੰ ਵੀ ਦੱਸਣਾ, "ਬੀਬੀ, ਘੁੱਗੀ ਬੋਲਦੀ ਐ, ਤੂੰ ਹੀ ਤੂੰ, ਤੂੰ ਹੀ ਤੂੰ, ਬਾਪੂ ਨੇ ਕਿਹਾ।" ਮੀਰੇ ਨੇ ਬੇਹੀ ਰੋਟੀ ਨੂਰ ਤੋਂ ਮੰਗ ਲੈਣੀ, "ਜਾ ਨੂਰਾਂ, ਇੱਕ ਬੇਹਾ ਟੁੱਕ ਲੈ ਆ।" ਨੂਰ ਨੇ ਆਪਦੀ ਮਾਂ ਨੂੰ ਬੋਲਣਾ, "ਬਾਪੂ ਨੂੰ ਟੁੱਕ ਦੇ ਦੇ।" ਨੂਰ ਨੂੰ ਉਸਦੀ ਮਾਂ ਇੱਕ ਦੋ ਬੇਹੀ ਰੋਟੀ ਫੜਾ ਦਿੰਦੀ ਸੀ। ਮੀਰੇ ਕੋਲੇ ਨੂਰ ਖੜ੍ਹ ਜਾਂਦੀ, ਮੰਜੇ ਦੇ ਉੱਤੇ ਰੋਟੀ ਰੱਖ ਦਿੰਦੀ। ਮੀਰਾ ਰੋਟੀ ਨੂੰ ਭੋਰ ਕਰਕੇ ਫਿਰ ਪੰਛੀਆਂ ਨੂੰ ਪਾ ਦਿੰਦਾ ਸੀ। ਮੀਰਾ ਬਾਰ ਦੇ ਵਿੱਚ ਬਾਹਰ ਮੰਜਾ ਡਾਹੁੰਦਾ ਹੁੰਦਾ ਸੀ। ਪੰਛੀ ਵੀ ਰੋਜ਼ ਕੋਲੇ ਆਉਂਦੇ ਸੀ। ਨੂਰੇ ਨੇ ਬੋਲਣਾ, "ਬਾਪੂ, ਘੁੱਗੀ ਰੋਟੀ ਖਾਊ?" ਮੀਰੇ ਨੇ ਕਹਿਣਾ, "ਹੁਣ ਸੱਦਦੇ ਆਂ ਆਪਾਂ।" ਮੀਰੇ ਨੇ ਭੋਰ-ਭੋਰ ਕੇ ਚੋਰ ਖਿਲਾਰ ਦੇਣੀ। ਚਿੜੀਆਂ, ਘੁੱਗੀਆਂ, ਗਟਾਰਾਂ, ਕਬੂਤਰ, ਕਾਂ ਚੋਗਾ ਚੁਗਦੇ ਸੀ। ਕਾਂ 'ਤੇ ਮੀਰਾ ਬਹੁਤ ਲੱਗਦਾ ਸੀ। ਇੱਕ ਸੋਟੀ ਨਾਲ ਕਾਂ ਉਡਾ ਦਿੰਦਾ ਸੀ ਤੇ ਉਹਨੂੰ ਗਾਲ੍ਹ ਕੱਢ ਕੇ ਬੋਲਦਾ ਸੀ, "ਇਹ ਖਾਣ ਨਹੀਂ ਦਿੰਦਾ ਹੋਰਾਂ ਜਨੌਰਾਂ ਨੂੰ।" ਮੀਰੇ ਨੇ ਰੋਜ਼ ਚੋਗਾ ਪਾਉਣਾ। ਪੰਛੀ ਰੋਜ਼ ਆਉਂਦੇ ਸੀ ਮੰਜੇ ਦੇ ਕੋਲੇ, ਆਰਾਮ ਨਾਲ ਚੁਗਦੇ ਸੀ। ਕੋਈ ਕੁੱਤਾ ਬਿੱਲੀ ਨਹੀਂ ਆਉਂਦਾ ਸੀ, ਕਿਉਂਕਿ ਮੀਰਾ ਹਮੇਸ਼ਾ ਕੋਲੇ ਡਾਂਗ ਰੱਖਦਾ ਸੀ। ਕੈਲੇ ਦੇ ਘਰੇ ਨਿੰਮ ਦਾ ਦਰੱਖਤ ਸੀ। ਗੁੱਡੀ ਤੇ ਮੱਖੋ ਨੂੰ ਨਿੰਮ ਦੀਆਂ ਗਟੋਲੀਆਂ ਖਾਣ ਦੀ ਆਦਤ ਸੀ। ਗਰਮੀ 'ਚ ਇਹ ਪੀਲੀਆਂ ਹੋ ਜਾਂਦੀਆਂ ਸੀ, ਮਿੱਠੀਆਂ ਲੱਗਦੀਆਂ ਸੀ। ਗੁੱਡੀ ਨੂੰ ਇੱਕ ਵਾਰੀ ਬਲਵੀਰ ਨੇ ਬੋਲ ਦਿੱਤਾ, "ਇਹ ਖਾਣ ਨਾਲ ਚਿਹਰੇ 'ਤੇ ਫਿੰਸੀਆਂ ਨਹੀਂ ਹੁੰਦੀਆਂ।" ਗੁੱਡੀ, ਮੱਖੋ ਫਿਰ ਖਾਣੋਂ ਨਹੀਂ ਹਟਦੀਆਂ ਸੀ। ਕੰਮੋ ਖਾ ਲੈਂਦੀ ਸੀ, ਪਰ ਘੱਟ ਖਾਂਦੀ ਸੀ। ਨਿੰਮ 'ਤੇ ਪੀਂਘ ਪਾ ਲੈਣੀ। ਗੁੱਡੀ ਖੁਦ ਨਿੰਮ 'ਤੇ ਚੜ੍ਹ ਜਾਂਦੀ, ਮੱਖੋ ਵੀ ਚੜ੍ਹ ਜਾਂਦੀ। ਦੋਨੋਂ ਬੈਠੀਆਂ ਨਿੰਮ ਦੀਆਂ ਗਟੋਲੀਆਂ ਖਾਈ ਜਾਂਦੀਆਂ। ਬਾਹਰੋਂ ਇੱਕ ਵਾਰੀ ਕੈਲਾ ਆ ਗਿਆ। ਕੈਲੇ ਨੇ ਆਉਣ ਸਾਰ ਕੰਮੋ ਨੂੰ ਦੇਖ ਲਿਆ ਨਿੰਮ ਥੱਲੇ ਖੜ੍ਹੀ ਨੂੰ। ਕੈਲਾ ਬੋਲਦਾ, "ਕੁੜੀਏ, ਦੁਪਹਿਰ ਵੇਲੇ ਨਹੀਂ ਸੌਂਦੀ? ਚੱਲ ਜਾ, ਸੌਂ ਜਾ ਕੇ। ਕਿਵੇਂ ਦੁਪਹਿਰੇ ਨਹੀਂ ਟਿਕਦੇ? ਦੂਜੇ ਕਿੱਥੇ ਆ?" ਕੰਮੋ ਨੇ ਕਿਹਾ, "ਬਾਪੂ, ਗੁੱਡੀ ਮੱਖੋ ਉੱਪਰ ਬੈਠੀਆਂ ਨਿੰਮ ਦੇ।" ਕੈਲੇ ਨੇ ਮਾਰਿਆ ਦਬਕਾ। ਗੁੱਡੀ ਮੱਖੋ ਹੌਲੀ-ਹੌਲੀ ਥੱਲੇ ਆਈ ਜਾਣ। ਨਾਲੇ ਗੁੱਡੀ ਬੋਲੇ, "ਬਾਪੂ ਪੀਂਘ ਪਾਉਂਦੇ ਸੀ।" ਕੈਲਾ, "ਦਿਨ ਵੇਲੇ ਟਿਕ ਜੋ, ਪੀਂਘ ਆਥਣੇ ਪਾ ਲੈਣੀ ਸੀ। ਮਾਵਾਂ ਥੋਡੀਆਂ ਆਪ ਸੌਂ ਗਈਆਂ, ਕੁੜੀਆਂ ਦਾ ਪਤਾ ਨਹੀਂ ਕਿੱਥੇ ਫਿਰਦੀਆਂ।" ਗੁੱਡੀ ਵਰਗੀਆਂ ਆਪਦੀਆਂ ਮਾਵਾਂ ਕੋਲੇ ਜਾਂਦੀਆਂ। ਵਿਹੜੇ 'ਚ ਇੱਕ ਪਾਸੇ ਕੰਧ ਦੀ ਛਾਂ ਮੰਜਾ ਡਾਹੀ ਮਰੋ ਤੇ ਨਿੱਕੋ ਪਈਆਂ ਸੀ। ਇਹ ਵੀ ਉੱਥੇ ਪੈ ਜਾਂਦੀਆਂ। ਪਰ ਇਹ ਟਿਕਦੀਆਂ ਕਿੱਥੇ ਸੀ? ਮੱਖੋ ਸਕੂਲ ਦਾ ਕੰਮ ਕਰਨ ਲੱਗ ਜਾਂਦੀ ਸੀ, ਇਹ ਕੋਲੇ ਬੈਠ ਜਾਂਦੀਆਂ ਸੀ, ਚਾਦਰ ਕੱਢਦੀਆਂ ਜਾਂ ਨਾਲੇ ਬੁਣਦੀਆਂ, ਸਿਲਾਈ ਕਰਦੀਆਂ।
ਪਰਛਾਵਾਂ ਜਿਹਾ ਦੇਖ ਕੇ ਨਿੱਕੋ ਕੰਮੋ ਨੂੰ ਚਾਹ ਬਣਾਉਣ ਦਾ ਬੋਲ ਦਿੰਦੀ। ਇੱਧਰੋਂ ਚਾਹ ਮੂਰਤੀ ਬਣਾ ਲੈਂਦੀ ਸੀ। ਬਲਬੀਰ ਵੀ ਰੋਟੀ ਖਾ ਜਾਂਦਾ ਸੀ, ਨਾਲੇ ਚਾਹ ਪੀ ਜਾਂਦਾ ਸੀ, ਕਿਉਂਕਿ ਪਿੰਡ 'ਚ ਹੀ ਦੁਕਾਨ ਸੀ। ਕੰਮੋ ਸਵੇਰੇ ਡੱਬਾ ਭਰ ਕੇ ਰੋਟੀਆਂ ਬਣਾ ਦਿੰਦੀ ਸੀ। ਸਟੀਲ ਦੇ ਡੱਬੇ ਆ ਗਏ ਸੀ। ਤੂਤ ਵਾਲੇ ਛਾਬੇ 'ਚ ਤਾਜ਼ੀਆਂ ਬਣਾ ਕੇ ਰੱਖਦੇ ਸੀ, ਉਦੋਂ ਬਾਅਦ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਦਿੰਦੇ ਸੀ। ਨਿੱਘੀਆਂ ਜਿਹੀਆਂ ਪੋਲੀਆਂ ਰੋਟੀਆਂ ਰਹਿਣਗੀਆਂ। ਦੁਪਹਿਰ ਵੇਲੇ ਉਹੀ ਰੋਟੀ ਅਚਾਰ ਚਟਣੀ ਨਾਲ ਖਾ ਲੈਂਦੇ ਸੀ। 3 ਵਜੇ ਨੂੰ ਪਸ਼ੂਆਂ ਨੂੰ ਤੂੜੀ ਪਾ ਦਿੱਤੀ ਜਾਂਦੀ ਸੀ। ਖਲ ਵੜੇਵੇਂ ਰਲਾ ਕੇ ਬੰਨ੍ਹ ਦਿੱਤੇ ਜਾਂਦੇ ਸੀ। ਜੀਤ ਤੇ ਕੰਮੋ ਦੋਨੋਂ ਪਸ਼ੂ ਸੰਭਾਲ ਲੈਂਦੇ ਸੀ। ਮੂਰਤੀ ਤੇ ਗੁੱਡੂ ਇਹ ਦੋਨੋਂ ਪਸ਼ੂਆਂ ਨੂੰ ਕੱਖ ਪੱਠੇ ਪਾ ਕੇ ਬੰਨ੍ਹ ਦਿੰਦੀਆਂ ਸੀ। ਫਿਰ ਗੁੱਡੀ ਤੇ ਕੰਮੋ ਪੀਂਘ ਪਾਉਣ ਲੱਗ ਜਾਂਦੀਆਂ। ਝੂਟੇ ਲੈਣ ਵੇਲੇ ਵੀ ਮੱਖੋ ਆ ਜਾਂਦੀ। ਤਿੰਨੋਂ ਝੂਟੇ ਲੈਂਦੀਆਂ, ਪਰ ਲੜਾਈ ਕਰਕੇ। ਮੱਖੋ ਇੱਕ ਦੋ ਝੂਟੇ ਵੱਧ ਲੈਂਦੀ ਸੀ। ਗੁੱਡੀ ਤੇ ਕੰਮੋ ਨੇ ਲੜਨਾ, ਕਦੇ-ਕਦੇ ਇੱਕ ਚਪੇੜ ਲਾ ਦੇਣੀ। ਮੱਖੋ ਸ਼ਿਕਾਇਤ ਲਾਉਂਦੀ ਸੀ। ਗੁੱਡੀ ਤੇ ਕੰਮੋ ਨੂੰ ਝਿੜਕਾਂ ਪੈ ਜਾਂਦੀਆਂ। ਨਿੱਕੋ ਨੇ ਕਹਿਣਾ, "ਕਿਉਂ ਕੁੱਟਦੀਆਂ ਨਿਆਣੀ ਨੂੰ? ਜੇ ਦੋ ਝੂਟੇ ਵੱਧ ਲੈ ਲੂ, ਫੇਰ ਕਿਹੜਾ ਤੁਹਾਡੀ ਪੀਂਘ ਘਸਦੀ ਐ?" ਇੰਨਾ ਸੁਣ ਕੇ ਗੁੱਡੀ ਤੇ ਕੰਮੋ ਚੁੱਪ ਕਰ ਜਾਂਦੀਆਂ ਸੀ। ਅਮਰੋ ਦੇ ਮੰਜੇ 'ਤੇ ਗੁੱਡੂ ਪਿਆ ਰਹਿੰਦਾ ਸੀ। ਕਦੇ-ਕਦੇ ਉੱਚੀ ਬੋਲਣ ਦੀ ਕੋਸ਼ਿਸ਼ ਕਰਦਾ, ਨੂਰਾਂ ਨੂੰ ਆਵਾਜ਼ਾਂ ਮਾਰਦਾ, "ਨੂਰ, ਨੂਰ" ਬੋਲਦਾ, ਪਰ ਸਾਫ਼ ਨਹੀਂ ਬੋਲ ਹੁੰਦਾ ਸੀ, ਉਰ-ਉਰ ਸੁਣਦਾ ਹੁੰਦਾ ਸੀ ਦੂਜਿਆਂ ਨੂੰ। ਅਮਰੋ ਗੁੱਡੂ ਨੂੰ ਕੁਝ ਨਾ ਕੁਝ ਖਵਾਉਂਦੀ ਰਹਿੰਦੀ ਹੁੰਦੀ ਸੀ। ਗੁੱਡੂ ਜ਼ਿਆਦਾ ਖਾਂਦਾ ਨਹੀਂ ਸੀ। ਥੋੜ੍ਹੇ-ਥੋੜ੍ਹੇ ਟਾਈਮ ਦੇ ਬਾਅਦ ਥੋੜ੍ਹਾ-ਥੋੜ੍ਹਾ ਹੀ ਕੁਛ ਖਾਂਦਾ ਸੀ। ਗੁੱਡੂ ਆਪਦੇ ਹੱਥ ਨਾਲ ਨਹੀਂ ਖਾ ਸਕਦਾ ਸੀ। ਅਮਰੋ ਇੱਕ ਸ਼ਾਮ ਨੂੰ ਦਰਵਾਜ਼ੇ ਦੇ ਅੱਗੇ ਬੈਠੀ ਸੀਗੀ, ਪਰਛਾਵੇਂ ਮੰਜਾ ਡਾਹੀ ਗੁੱਡੂ ਨੂੰ ਮੱਕੀ ਦੀਆਂ ਖਿੱਲਾਂ ਖਵਾ ਰਹੀ ਸੀਗੀ। ਨੂਰ ਬੋਲੀ, "ਨਾ ਖਵਾ ਬੀਬੀ ਗੁੱਡੂ ਨੂੰ, ਢਿੱਡ ਦੁਖਣ ਲੱਗ ਜੂ।" ਅਮਰੋ ਬੋਲੀ, "ਮਰਜਾਣੀਏ, ਤੇਰਾ ਨਹੀਂ ਢਿੱਡ ਦੁਖਦਾ? ਜਦੋਂ ਤੂੰ ਅਬਲਾ ਸਬਲਾ ਖਾਂਦੀ ਐ ਸਾਰਾ ਦਿਨ, ਤੇਰਾ ਮੂੰਹ ਬੰਦ ਨਹੀਂ ਹੁੰਦਾ, ਜਵਾਕ ਦਾ ਢਿੱਡ ਦੁਖਦਾ ਬੋਲਦੀ ਐ।" ਨੂਰ ਬੋਲੀ, "ਮੈਂ ਤਾਂ ਸਿਆਣੀ ਐ, ਇਹ ਹਜੇ ਨਿੱਕਾ।" ਅਮਰੋ ਬੋਲੀ, "ਜਾ ਮਰ ਜਾ ਪਰੇ।" ਗੁੱਡੂ ਨੇ ਇੰਨਾ ਸੁਣ ਕੇ ਖਾਣਾ ਬੰਦ ਕਰ ਦਿੱਤਾ ਤੇ ਮੰਜੇ 'ਤੇ ਫਿਰ ਸਿੱਧਾ ਪੈ ਗਿਆ। ਗੁੱਡੂ ਖੁਦ ਬੈਠ ਨਹੀਂ ਸਕਦਾ ਸੀ ਤੇ ਮੁੜ ਕੇ ਉਹਨੂੰ ਬੈਠਣ ਵੇਲੇ ਗੋਡੇ ਦਾ ਸਹਾਰਾ ਚਾਹੀਦਾ ਸੀ, ਪਰ ਪੈਣ ਵੇਲੇ ਆਪੇ ਪੈ ਜਾਂਦਾ ਸੀ। ਮੀਰੇ ਨੇ ਆਵਾਜ਼ ਮਾਰੀ, "ਨੂਰ ਪੁੱਤ, ਪਾਣੀ ਲਿਆ, ਗਰਮੀ ਜ਼ਿਆਦਾ, ਨਿੰਬੂ ਵਾਲਾ ਪਾਣੀ ਬਣਾ ਲਓ।" ਨੂਰ ਬੋਲੀ, ਉੱਥੇ ਬੈਠੀ ਨੂਰ ਬੋਲੀ, "ਬਾਪੂ, ਨਿੰਬੂ ਹੈ ਨਹੀਂ।" ਨੂਰ ਨੇ ਖੜ੍ਹੀ ਨੇ ਜਵਾਬ ਦੇ ਦਿੱਤਾ ਉੱਥੇ ਹੀ। ਅਮਰੋ, "ਮਰ ਜੇ, ਅੱਗੇ ਹੋ ਜਾ ਮਾਂ ਕੋਲ, ਖੜ੍ਹੀ ਜਵਾਬ ਦੇਈ ਜਾਂਦੀ ਐ, ਜਾਂ ਮਾਂ ਨੂੰ ਬੋਲ ਨਿੰਬੂ ਦਾ ਪਾਣੀ ਬਣਾ ਲਵੇ।" ਨੂਰ ਆਪਦੀ ਮਾਂ ਪਰਮੀ ਨੂੰ ਜਾ ਕੇ ਬੋਲਦੀ ਹੈ, "ਮੰਮੀ, ਪਾਣੀ ਬਣਾ ਦੇ ਨਿੰਬੂ ਵਾਲਾ, ਬਾਪੂ ਨੇ ਕਿਹਾ ਬਸ ਇੱਕ ਗਲਾਸ ਬਣਾਈਂ, ਹੋਰ ਨਾ ਬਣਾਈਂ।" ਪਰਮੀ, "ਕਿਉਂ, ਹੋਰ ਕਿਸੇ ਦੇ ਮੂੰਹ ਨਹੀਂ ਲੱਗੇ?" ਨੂਰ, "ਤੈਨੂੰ ਪਤਾ ਖੰਡ ਮੁੱਕ ਜੂ।" ਪਰਮੀ ਸੁਣ ਕੇ ਹੱਸਦੀ ਹੈ ਤੇ ਬੋਲਦੀ ਹੈ, "ਬੇਬੇ ਮੇਰੀਏ ਚੰਗਾ, ਜ਼ਿਆਦਾ ਫਿਕਰ ਨਾ ਕਰ, ਇੱਕ ਗਲਾਸ ਬਣਾਊਂ।"
ਪਰਮੀ ਪਾਣੀ ਬਣਾ ਕੇ ਡੋਲੂ ਭਰ ਲਿਆਈ। ਗਲਾਸ ਨਾਲ ਦਰਵਾਜ਼ੇ ਦੇ ਵਿੱਚ ਆ ਜਾਂਦੀ ਹੈ, ਸਾਰਿਆਂ ਨੂੰ ਪਾਣੀ ਫੜਾਉਣ ਲੱਗ ਜਾਂਦੀ ਹੈ ਤੇ ਨੂਰ ਬੋਲਦੀ ਹੈ, ਬਾਪੂ, ਮੇਰੀ ਮੰਮੀ ਨੂੰ ਭੋਰਾ ਕੁਝ ਨਹੀਂ ਪਤਾ, ਕਿੰਨਾ ਪਾਣੀ ਬਣਾ ਲਿਆ, ਖੰਡ ਘੋਲ ਲਈ, ਹੁਣ ਲੈ ਖੰਡ ਮੁੱਕ ਜੂ, ਮੇਰੇ ਡੈਡੀ ਦੇ ਪੈਸੇ ਲਵਾਊ। ਸਾਰੇ ਨੂਰ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਸੁਣ ਕੇ ਹੱਸਦੇ ਸੀ ਤੇ ਪਾਣੀ ਪੀਣ ਲੱਗ ਜਾਂਦੇ। ਪਰਮੀ ਨੇ ਜਾਣ ਬੁੱਝ ਕੇ ਨੂਰ ਨੂੰ ਕਿਹਾ, ਨੂਰ ਪੁੱਤ, ਮੈਂ ਤੇਰੇ ਨਾਨਕੀ ਜਾ ਆਵਾਂ, ਤੂੰ ਘਰੇ ਕੰਮ ਕਰੀਂ। ਨੂਰ, ਤੂੰ ਕਿਉਂ ਜਾਣਾ? ਘਰੇ ਕੰਮ ਕੌਣ ਕਰੂ? ਮੈਂ ਵੀ ਨਾਲ ਜਾਊਂ, ਇਹ ਗੁੱਡੂ ਵੀਰੇ ਨੂੰ ਮੈਂ ਹੀ ਸੰਭਾਲਣਾ। ਪਰਮੀ, ਤੂੰ ਸਿਆਣੀ ਐ, ਸਿਆਣਾ ਬੰਦਾ ਘਰੇ ਰਹਿੰਦਾ। ਨੂਰ ਰੌਲਾ ਪਾਉਣ ਲੱਗ ਜਾਂਦੀ ਹੈ, ਮੈਂ ਨਹੀਂ, ਮੈਂ ਤਾਂ ਤੇਰੇ ਨਾਲ ਜਾਊਂ। ਪਰਮੀ ਭਾਂਡੇ ਲੈ ਕੇ ਚੱਕੇ ਭਾਂਡੇ ਧੋਣ ਲੱਗ ਜਾਂਦੀ ਹੈ। ਪਾਲੀ ਤੇ ਨਿਸ਼ਾਨ ਨਾਨਕੇ ਗਏ ਸੀ, ਇਸ ਕਰਕੇ ਹੁਣ ਪਰਮੀ ਤੇ ਨੂਰ ਵਰਗਿਆਂ ਨੇ ਜਾਣਾ ਸੀ। ਪਾਲੀ ਤੇ ਤਾਰੂ ਪਸ਼ੂਆਂ ਵੱਲ ਹੋ ਗਏ ਸੀ। ਪਰਮੀ ਚੁੱਲ੍ਹੇ ਦਾ ਕੰਮ ਸੰਭਾਲਣ ਲੱਗ ਗਈ ਸੀਗੀ।
ਇਹ ਸੀ ਕਹਾਣੀ ਦਾ ਭਾਗ, ਅਗਲਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਕਿਵੇਂ ਲੱਗੀ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਣੀ। ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਅੱਗੇ ਸ਼ੇਅਰ ਜ਼ਰੂਰ ਕਰਨਾ।